ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੈਨੂੰ ਖੁਸ਼ੀ ਹੈ ਕਿ ਜਿੱਥੇ ਪੰਜਾਬ ਦੇ ਅੰਦਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵੱਡੀਆਂ ਯੋਜਨਾਵਾਂ ਕੰਮ ਕਰ ਰਹੀਆਂ ਨੇ, ਵੱਡੇ ਫੈਸਲੇ ਪੰਜਾਬ ਦੇ ਭਲੇ ਲਈ ਕੀਤੇ ਜਾ ਰਹੇ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੇਰੀ ਵਿਧਾਨ ਸਭਾ ਭੋਆ ਦਾ ਇੱਕ ਬਹੁਤ ਹੀ, ਮੈਂ ਸਮਝਦਾ ਹਾਂ ਵੀ ਚਿਰ ਸਥਾਈ ਜਿਹੜੀ ਮੰਗ ਸੀਗੀ, ਜਿਹਦਾ ਅਕਸਰ ਮਾਨ ਸਾਹਿਬ ਜ਼ਿਕਰ ਕਰਦੇ ਆ ਕਿ ਅਸੀਂ ਖੇਤ ਤੱਕ ਜਿਹੜਾ ਟੇਲਾਂ ਦਾ ਮਤਲਬ ਪਾਣੀ ਲੈ ਕੇ ਜਾਣਾ, ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਜਿਹੜੇ ਸਾਡੇ ਕੋਲ ਨਹਿਰੀ ਪਾਣੀ ਹੈ ਔਰ ਉਸ ਨਹਿਰੀ ਪਾਣੀ ਨੂੰ ਜਿਹੜਾ ਚੈਨਲਾਈਜ਼ ਕੀਤਾ ਗਿਆ ਆ, ਉਹ ਮਤਲਬ ਕਈ ਕਈ ਥਾਵਾਂ ਤੋਂ ਮਤਲਬ ਜਿਹੜੇ ਆ ਮੋਘੇ ਟੁੱਟੇ ਸਨ। ਸੋ ਮੈਨੂੰ ਖੁਸ਼ੀ ਆ ਕਿ ਅੱਜ ਜਿਹਦਾ ਮੈਂ ਉਦਘਾਟਨ ਕੀਤਾ, ਇਹ 1 ਕਰੋੜ 23 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਚਟਪਟ ਬਨੀ ਕਟਾਰੂਚੱਕ ਤੋਂ ਮਤਲਬ ਮੋਘਾ ਸ਼ੁਰੂ ਹੁੰਦਾ ਔਰ ਇਹ 4 ਕਿਲੋਮੀਟਰ ਦਾ ਮੋਘਾ ਜਿਹੜਾ ਫਰੀਦਾਨਗਰ ਦੀ ਪੈਲੀ ਨੂੰ ਲੱਗਦਾ, ਗੁਜਰਾਤ ਦੀ ਪੈਲੀ ਨੂੰ ਲੱਗਦਾ, ਚਸ਼ਮਾ ਦੀ ਪੈਲੀ ਨੂੰ ਲੱਗਦਾ। ਸੋ ਇਹ ਛੇ ਸੱਤ ਪਿੰਡਾਂ ਨੂੰ ਇਹਦਾ ਪਾਣੀ ਲੱਗਦਾ। ਸੋ ਜਿਹੜਾ ਕਾਫੀ ਲੰਬੇ ਸਮੇਂ ਤੋਂ ਇਹ ਮੋਘਾ, ਮੈਂ ਸਮਝਦਾ ਵੀ ਉਹ ਕਈ ਤਰ੍ਹਾਂ ਦੇ ਨੁਕਸਾਨੇ ਜਾਣ ਤੋਂ ਬਾਅਦ ਪਾਣੀ ਵੇਸਟੇਜ ਜਾਂਦਾ ਸੀਗਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ 1 ਕਰੋੜ 23 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਦੋਵੇਂ ਸਾਈਡਾਂ ਦੀਆਂ ਪੱਕੀਆਂ ਹੋਣੀਆਂ ਨੇ, ਇਹ ਵਿੱਚੋਂ ਵੀ ਪੱਕਾ ਹੋਏਗਾ ਤੇ ਪਾਣੀ ਬਕਾਇਦਾ ਜਿਹੜਾ ਉਹ ਚੈਨਲਾਈਜ਼ ਹੋ ਕੇ ਮਤਲਬ ਕੱਲੀ ਕੱਲੀ ਬੂੰਦ ਜਿਹੜੀ ਆ ਪਾਣੀ ਦੀ, ਉਹਦਾ ਉਹ ਇਸਤੇਮਾਲ ਚ ਆ ਜਾਣੀ ਆ। ਤੇ ਜਿਹੜਾ ਖੇਤ ਨਹਿਰੀ ਪਾਣੀ ਤੋਂ ਵਾਂਝਾ ਸੀਗਾ ਕਿਸੇ ਕਾਰਨ ਕਰਕੇ, ਉਹਨਾਂ ਨੂੰ ਮੈਂ ਸਮਝਦਾ ਵੀ ਇਹ ਪਾਣੀ ਵੀ ਮਿਲੇਗਾ ਤਾਂ ਬਹੁਤ ਵੱਡਾ ਤੋਹਫਾ ਇਹ ਪੰਜ ਛੇ ਪਿੰਡਾਂ ਦੇ ਲੋਕਾਂ ਨੂੰ ਮਿਲਿਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਤੀਜਾ ਚੌਥਾ ਮੋਘਾ ਆ ਮੇਰੇ ਹਲਕੇ ਦਾ ਜਿਹੜਾ ਮਤਲਬ ਪੱਕਾ ਹੋਣ ਲਈ ਜਾ ਰਿਹਾ। ਸੋ ਇਸੇ ਤਰ੍ਹਾਂ ਕਿ ਪੰਜਾਬ ਦੇ ਜਿਹੜੇ ਖੇਤ ਨੇ, ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਨਹਿਰੀ ਪਾਣੀ ਹੈ ਉਹ ਵੱਧ ਤੋਂ ਵੱਧ ਮਿਲੇ ਤਾਂ ਜੋ ਧਰਤੀ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਇਆ ਜਾ ਸਕੇ। ਸੋ ਇੱਕ ਬਹੁਤ ਵੱਡੀ ਨਿਆਮਤ ਜਿਹੜੀ ਅੱਜ ਮੇਰੇ ਇਲਾਕੇ ਦੇ ਮਤਲਬ ਪਿੰਡਾਂ ਨੂੰ ਮਿਲੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਦਾ ਉਦਘਾਟਨ ਕੀਤਾ ਗਿਆ ਔਰ ਇਹਦਾ ਕੰਮ ਅਸੀਂ ਲਗਭਗ ਇਹਨੂੰ ਸੀਜ਼ਨ ਤੱਕ ਇਹ ਕੰਮ ਮੁਕਾਉਣ ਦੀ ਕੋਸ਼ਿਸ਼ ਕਰਨੀ ਆ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ।
12 ਮਹੀਨੇ ਚ, 12 ਮਹੀਨੇ ਚ।